ਟਰਾਈ ਸਿਟੀ 'ਚ ਗੋਲੀਬਾਰੀ ਦੀ ਘਟਨਾਵਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ ਤੇ ਹੁਣ ਬਦਮਾਸ਼ ਅਤੇ ਗੈਂਗਸਟਰ ਨੇ ਇਮੀਗ੍ਰੇਸ਼ਨ ਕੰਪਨੀਆਂ ਕੋਲੋਂ ਫਿਰੌਤੀ ਮੰਗਣੀ ਸ਼ੁਰੂ ਕਰ ਦਿੱਤੀ ਹੈ। ਇਸ ਲੜੀ ਦੇ ਤਹਿਤ ਮੋਹਾਲੀ ਦੇ ਡੇਰਾਬੱਸੀ 'ਚ ਸਥਿਤ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਦਫ਼ਤਰ ਉੱਤੇ ਦੋ ਬਦਮਾਸ਼ਾਂ ਵੱਲੋਂ 5 ਤੋਂ 6 ਰਾਉਂਡ ਕਰੀਬ ਦੇ ਫਾਇਰਿੰਗ ਜਿਹੜੇ ਨੇ ਉਹ ਛੱਡੇ ਗਏ ਨੇ ਤੇ ਦੋਸ਼ੀ ਸ਼ੋਰੂਮ ਦੀ ਦੂਸਰੀ ਮੰਜ਼ਿਲ ਤੇ ਬਣੇ ਇਮੀਗ੍ਰੇਸ਼ਨ ਦਫ਼ਤਰ ਤੇ ਗੋਲੀਆਂ ਚਲਾਉਣ ਮਗਰੋਂ ਹਿੰਦੀ 'ਚ ਲਿਖੀ ਇੱਕ ਚਿੱਠੀ ਵੀ ਦੇ ਕੇ ਗਏ, ਜਿਸ ਵਿੱਚ ਕੰਪਨੀ ਮਾਲਿਕ ਕੋਲੋਂ ਫਿਰੌਤੀ ਮੰਗੀ ਗਈ ਤੇ ਚਿੱਠੀ ਵਿੱਚ ਲਿਖਿਆ ਹੈ ਕਿ ਅਗਰ ਉਹਨਾਂ ਨੇ 1 ਕਰੋੜ ਰੁਪਏ ਦੀ ਫਿਰੌਤੀ ਨਹੀਂ ਦਿੱਤੀ ਤਾਂ ਆਉਣ ਵਾਲੇ ਸਮੇਂ ਵਿੱਚ ਉਹਨਾਂ ਦਾ ਜਾਨੀ ਨੁਕਸਾਨ ਹੋਵੇਗਾ। ਦੋਸ਼ੀ ਮੋਟਰਸਾਈਕਲ ਉੱਤੇ ਆਏ ਸਨ ਅਤੇ ਵਾਰਦਾਤ ਨੂੰ ਅੰਜਾਮ ਦੇ ਕੇ ਬਿਨਾਂ ਕਿਸੇ ਡਰ ਦੇ ਬੜੇ ਹੀ ਆਰਾਮ ਦੇ ਨਾਲ ਮੌਕੇ ਤੋਂ ਨਿਕਲ ਗਏ ਤੇ ਇਸ ਮੌਕੇ ਪੁਲਿਸ ਦੀ ਜਿਹੜੀ ਹੈ ਉਹ ਫੋਰੈਂਸਿਕ ਲੈਬ ਦੀ ਟੀਮ ਵੱਲੋਂ ਘਟਨਾਵਾਂ ਦੇ ਸਬੂਤ ਜਿਹੜੇ ਨੇ, ਇਸ ਘਟਨਾ ਦੇ ਸਬੂਤ ਜਿਹੜੇ ਨੇ ਇਕੱਠੇ ਕੀਤੇ ਗਏ ਨੇ ਤੇ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਮੋਹਾਲੀ ਦੇ ਐਸਐਸਪੀ ਦੀਪਕ ਪਾਰੇਖ ਤੁਰੰਤ ਮੌਕੇ ਤੇ ਪਹੁੰਚੇ ਅਤੇ ਮਾਮਲੇ ਦੀ ਜਾਣਕਾਰੀ ਲਈ ਸੀਸੀਟੀਵੀ ਕੈਮਰੇ ਦੇਖਦੇ ਹੋਏ ਕਿਹਾ ਕਿ ਜਲਦੀ ਹੀ ਇਹਨਾਂ ਮੁਲਜ਼ਮਾਂ ਨੂੰ ਫੜ ਲਿਆ ਜਾਵੇਗਾ।
ਹਰਵਿੰਦਰ ਸਿੰਘ।
ਕੀ ਕੀ ਗੱਲ ਹੋਈ ਹੈ ਬਾਈ ਜੀ?
ਆਪਣਾ ਆਫਿਸ ਹੈ ਜੀ ਡੇਰਾਬੱਸੀ ਐਜੂਕੇਸ਼ਨ ਪੁਆਇੰਟ, ਥਾਣੇ ਤੋਂ ਬੈਕ ਸਾਈਡ ਜੀ, ਥਾਣੇ ਤੋਂ ਬੈਕ ਸਾਈਡ ਜੀ। ਤੇ ਉਰੇ ਜੀ ਪਹਿਲਾਂ ਦੋ ਮੁੰਡੇ ਆਏ ਜੀ, ਮੂੰਹ ਢੱਕਿਆ ਹੋਇਆ ਸੀ ਜੀ। ਰਿਸੈਪਸ਼ਨ ਤੇ ਸਾਡੇ ਮੈਡਮ ਨੂੰ ਇੱਕ ਚਿੱਠੀ ਦੇ ਕੇ ਗਏ ਕਿ ਆਪਣੇ ਸਰ ਨੂੰ ਦੇ ਦਿਓ। ਉਸ ਤੋਂ ਬਾਅਦ ਉਹਨਾਂ ਨੇ ਬਾਹਰ ਨਿਕਲ ਕੇ ਦਰਵਾਜ਼ੇ ਤੋਂ ਫਾਇਰ ਮਾਰੇ ਆ ਜੀ, ਪੰਜ ਛੇ ਫਾਇਰ ਮਾਰੇ ਆ।
ਕਿਸ ਨਾਮ ਤੋਂ ਇੰਸਟੀਚਿਊਟ ਹੈ?
ਇੰਸਟੀਚਿਊਟ ਐਜੂਕੇਸ਼ਨ ਪੁਆਇੰਟ ਦੇ।
ਕੀ ਲਿਖਿਆ ਸੀਗਾ ਚਿੱਠੀ 'ਚ?
ਚਿੱਠੀ 'ਚ ਜੀ ਫਿਰੌਤੀ ਦੀ ਮੰਗ ਕੀਤੀ ਗਈ ਹੈ।
ਕਿੰਨੀ ਫਿਰੌਤੀ?
ਇੱਕ ਖੋਖਾ ਲਿਖਿਆ ਹੋਇਆ ਹੈ।
ਕਿਸ ਨੇ ਲਿਖਿਆ, ਕੁਝ ਪਤਾ ਹੈਗਾ?
ਉਹਦੇ 'ਚ ਖੇੜੀ ਗੁੱਜਰਾਂ ਲਿਖਿਆ ਹੋਇਆ ਜੀ, ਖੇੜੀ ਗੁੱਜਰਾਂ, ਤਿਹਾੜ ਜੇਲ੍ਹ ਦਿੱਲੀ, ਐਦਾਂ ਲਿਖਿਆ ਹੋਇਆ ਹੈ। ਬਾਕੀ ਕਹਿ ਰਿਹਾ ਮੇਰੇ ਬਾਰੇ ਫੇਸਬੁੱਕ, YouTube ਤੇ ਸਾਰਾ ਕੁਝ ਮਿਲ ਜੂਗਾ।
ਕਿਸ ਨਾਮ ਤੋਂ?
ਖੇੜੀ ਗੁੱਜਰਾਂ, ਤਿਹਾੜ ਜੇਲ੍ਹ ਦਿੱਲੀ।
ਨੂੰ ਟਾਰਗੇਟ ਕਰਕੇ ਕੀਤੀ, ਕਿਸੇ ਵਿਅਕਤੀ ਨੂੰ ਟਾਰਗੇਟ ਨਹੀਂ ਕੀਤਾ ਸੀਗਾ। ਇਹਦੇ ਵਿੱਚ ਕੋਈ ਵਿਅਕਤੀ ਕਿਸੇ ਦੇ ਇੰਜਰਡ ਹੋਣ ਦੀ ਵੀ ਹੁਣ ਤੱਕ ਇਨਫੋਰਮੇਸ਼ਨ ਨਹੀਂ ਮਿਲੀ। ਬਾਕੀ ਸਾਡੀ ਟੀਮ ਇੱਥੇ ਆ ਗਈ, ਪਰਚਾ ਦਰਜ ਕਰਕੇ ਅਸੀਂ ਕਾਰਵਾਈ ਕਰਾਂਗੇ, ਬੰਦੇ ਆਇਡੈਂਟੀਫਾਈ।
ਕਿੰਨੇ ਫਾਇਰ ਹੋਏ
ਸਰ?
ਪੰਜ ਛੇ ਰਾਉਂਡ।
सर, जो एक्सटॉर्शन है का लेटर है, वो लेटर सर हिंदी में लिखा हुआ है। अब खुद को मनजीत सिंह बता रहा है, तिहाड़ जेल से बता रहा है, गुरी बता रहा है, एक खोखा मतलब कि 1 करोड़ है। उसके बारे में आप उसको मतलब किस तरह देखते हैं?
ਉਹ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ, ਕਲੇਮ ਕਾਊਂਟਰ ਕਲੇਮ ਕੁਝ ਵੀ ਹੋ ਸਕਦਾ, ਡਿਊਰਿੰਗ ਇਨਵੈਸਟੀਗੇਸ਼ਨ ਹੀ ਵੈਰੀਫਾਈ ਹੋਗਾ।